ਆਸਾ ਮਹੱਲਾ ਤੀਜਾ। ਸਭ ਨਾਵੈ ਨੂੰ ਲੋਚਦੀ,
ਸਾਰੀ ਸ੍ਰਿਸ਼ਟੀ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਲੋਚਦੀ ਚਾਹੁੰਦੀ ਹੈ।
ਜਿਸ ਕਿਰਪਾ ਕਰੇ ਸੋ ਪਾਏ।
ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਕਰਦਾ, ਉਹ ਨਾਮ ਨੂੰ ਪਾਉਂਦਾ ਹੈ।
ਬਿਨ ਨਾਵੈ ਸਭ ਦੁੱਖ ਹੈ।
ਨਾਮ ਤੋਂ ਬਿਨਾਂ ਕਿੰਨੇ ਕਰਤੱਵ ਕਰ ਲੋ, ਸਾਰੇ ਦੁੱਖ ਹੀ ਹੈ। ਰਾਜਮਾਲ ਰੂਪ ਜਾਤ ਜੋਬਨ ਪੱਜੇ ਠੱਗ, ਇਹਨੀ ਠੱਗੀ ਜਗ ਠੱਗਿਆ, ਕਿਸੇ ਨੇ ਰੱਖੀ ਆ ਲੱਜ। ਇਸ ਪ੍ਰਕਾਰ ਦੀ ਹਾਲਤ ਹੈ, ਬਿਨਾਂ ਨਾਮ ਤੋਂ ਸਾਰਾ ਦੁੱਖ ਹੀ ਦੁੱਖ ਹੈ।
ਸੁਖ ਤਿਸ
ਕਿਸੇ ਵੀ ਹਾਲਤ 'ਚ ਪੈ ਕੇ ਵੇਖ ਲਓ, ਮਗਰੋਂ ਦੁੱਖ ਹੀ ਨਿਕਲਦਾ ਹੈ।
ਸੁਖ ਤਿਸ ਜਿਸ ਮਨ ਵਸਾਏ।
ਸੁਖ ਉਹਨਾਂ ਨੂੰ ਹੁੰਦਾ ਜਿਹਨੂੰ ਗੁਰੂ ਸਾਹਿਬ ਸਰਵਣ ਕਰਾ ਕੇ, ਮਨ 'ਚ ਮੰਨਣ ਕਰਾ ਕੇ ਵਸਾ ਦਿੰਦੇ, ਨਿਧਿਆਸਨ ਕਮਾਈ ਕਮਾਉਂਦੇ ਐ।
ਤੂੰ ਬੇਅੰਤ ਦਇਆਲ ਹੈ,
ਹੇ ਪਰਮੇਸ਼ਰ, ਤੂੰ ਅੰਤ ਤੋਂ ਰਹਿਤ ਹੈ, ਦਇਆ ਦਾ ਘਰ ਹੈ ਤੂੰ।
ਤੇਰੀ ਸਰਣਾਈ
ਤੇਰੀ ਮਹਾਰਾਜ ਸਾਹਿਬ ਸ਼ਰਨ ਲਈ ਹੈ।
ਗੁਰ ਪੂਰੇ ਤੇ ਪਾਈਐ।
ਇਹ ਪੂਰਿਆਂ ਗੁਰਾਂ ਦੁਆਰਾ ਦਾਤ ਪਾਈ ਦੀ ਹੈ, ਜੋ ਨਾਮ ਦੀ ਵਡਿਆਈ ਹੈ ਆਪਦੀ।
ਨਾਮੇ ਵਡਿਆਈ। ਰਹਾਉ। ਅੰਤਰ ਬਾਹਰ ਏਕ ਹੈ,
ਜਦੋਂ ਨਾਮ ਦੀ ਵਡਿਆਈ ਪ੍ਰਾਪਤ ਹੁੰਦੀ, ਉਦੋਂ ਅੰਦਰ ਵੀ ਮਹਾਰਾਜ ਸਾਰਿਆਂ ਦੇ ਹਿਰਦਿਆਂ 'ਚ, ਬਾਹਰ ਸੰਸਾਰ ਵਿੱਚ ਵੀ ਇੱਕੋ ਹੀ ਅਦਵੈਤ ਰੂਪ ਹੈ।
ਬਹੁ ਵਿਧ ਸ੍ਰਿਸ਼ਟ ਉਪਾਈ।
ਬਹੁਤ ਵਿਧੀਆਂ ਦੀ ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ। ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ। ਆਂਡੇ ਜੇਲ ਸਿਹਤ ਜੁਗ ਵੀ ਖਾਣੀਆਂ ਵਾਲੀ, ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ। ਆਂਡੇ ਜੇਲ ਸਿਹਤ ਜੁਗ ਵੀ ਖਾਣੀਆਂ ਵਾਲੀ, ਉਤਮ ਮੱਧਮ ਕਨਿਸ਼ਟ ਅਧਮ, ਬਹੁਤ ਵਿਧੀ ਸ੍ਰਿਸ਼ਟੀ ਪੈਦਾ ਕੀਤੀ ਹੈ।
ਹੁਕਮੇ ਕਾਰ ਕਰਾਏ ਦਾ,
ਹੁਕਮ ਦੁਆਰਾ ਮਹਾਰਾਜ ਇਹੀ ਜੀ ਕਿਸੇ ਦੀ ਵਾਸ਼ਨਾ, ਉਹ ਸੰਸਾਰ ਹੁਕਮ ਚੜ੍ਹਦਾ ਹੈ, ਹੁਕਮ ਦੁਆਰਾ ਕਾਰ ਕਰਾਉਣਾ ਹੈ।
ਦੂਜਾ ਕਿਸ ਕਹੀਐ ਭਾਈ।
ਹੇ ਭਰਾਵੋ, ਦੂਜਾ ਕਿਹਨੂੰ ਜਾ ਕੇ ਕਹੀਏ? ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਨੀ ਬਣਦੀ ਹੈ।
ਬੁਝਣਾ ਅਬੁਝਣਾ ਤੁਧ ਕੀਆ,
ਜਿਹੜਾ ਬੁੱਝਣਾ ਹੈ ਗਿਆਨਵਾਨ ਹੋਣਾ ਹੈ, ਅਬੁੱਝਣਾ ਜਿਹੜਾ ਅਗਿਆਨ ਦੇ ਸਹਿਤ ਹੋਣਾ ਹੈ, ਇਹ ਵੀ ਮਹਾਰਾਜ ਤਾਂ ਹੀ ਪੈਦਾ ਕੀਤੇ ਹੈ।
ਇਹ ਤੇਰੀ ਸਿਰ ਕਾਰ।
ਬੁੱਝਣ ਵਾਲੇ ਕੌਣ? ਗੁਰਮੁਖ ਵੀ ਤਾਂ ਹੀ ਬਣਾਏ ਹੈ, ਅਬੁੱਝਣਾ ਅਗਿਆਨੀ ਮਨੁੱਖ ਵੀ ਤਾਂ ਹੀ ਬਣਾਏ ਹੈ। ਇਹ ਤੇਰੀ ਸਾਰਿਆਂ ਦੇ ਸਿਰ ਦੇ ਉੱਤੇ ਹੁਕਮ ਦੀ ਕਾਰ ਹੈ ਸੱਚੇ ਪਾਤਸ਼ਾਹ, ਸਾਰੀ ਤੇਰੀ ਰਈਅਤ ਹੈ ਇਹ।
ਇਕ ਨਾ ਬਖਸ਼ ਹੈ ਮੇਲ ਲੈ,
ਇੱਕ ਨੂੰ ਗੁਰਮੁਖਾਂ ਦੇ ਨਾਲ ਜਿਨ੍ਹਾਂ ਨੂੰ ਮੇਲ ਲੈਣਾ, ਜਿਨ੍ਹਾਂ ਨੇ ਬੁੱਝਣਾ ਕੀਤਾ ਤੇਰੇ ਸਰੂਪ ਨੂੰ, ਉਹਨਾਂ ਨੂੰ ਬਖਸ਼ ਕਰਕੇ ਔਗਣਾਂ ਨੂੰ ਮੇਲ ਲੈਣਾ ਆਪਦੇ ਨਾਲ।
ਇਕ ਦਰਗਹਿ ਮਾਰ ਕੱਢੇ ਕੂੜਿਆਰ।
ਇੱਕ ਜਿਹੜੇ ਅਬੁੱਝਣਾ ਮਨਮੁਖ ਹਨਗੇ ਅਗਿਆਨੀ, ਉਹ ਮਾਰ ਮਾਰ ਕੇ ਕੂੜ ਬੋਲਣ ਵਾਲੇ ਦਰਗਾਹ ਵਿੱਚੋਂ ਕੱਢ ਦਿੱਤੇ ਆ, ਜੂਨਾਂ 'ਚ ਪਾਏ ਜਾਂਦੇ ਹਨ।
ਇਕ ਧੁਰ ਪਵਿੱਤ ਪਾਵਨ ਹੈ,
ਇੱਕ ਧੁਰੋਂ ਹੀ ਤੇਰੇ ਨਾਮ ਪਵਿੱਤਰ ਕਰਕੇ ਉਹਨਾਂ ਦੇ ਮਨ ਬਾਣੀ ਸਰੀਰ ਪਵਿੱਤਰ ਹਨ।
ਤੁਧ ਨਾਮੇ ਲਾਏ।
ਜਿਹੜੇ ਆਪ ਤੋਂ ਮਹਾਰਾਜ ਆਪਦੇ ਨਾਮ ਚ ਲਾਏ, ਉਹ ਆਪ ਪਵਿੱਤਰ ਹੈ, ਹੋਰ ਉਹਨਾਂ ਨੂੰ ਪਾਵਨ ਕਰਦੇ ਹਨ।
ਗੁਰ ਸੇਵਾ ਤੇ ਸੁਖ ਊਪਜੈ,
ਸਤਿਗੁਰਾਂ ਦੀ ਸੇਵਾ ਕਰਕੇ ਆਤਮ ਆਨੰਦ ਦਾ ਸੁੱਖ ਪੈਦਾ ਹੁੰਦਾ ਹੈ।
ਸੱਚਾ ਸ਼ਬਦ ਬੁਝਾਏ।
ਸੱਚੇ ਗੁਰਾਂ ਦੇ ਸ਼ਬਦ ਦੁਆਰਾ ਮਹਾਰਾਜ ਸਾਹਿਬ ਆਪਣੇ ਸਰੂਪ ਨੂੰ ਸਮਝਾ ਦਿੰਦਾ ਹੈ।
ਇਕ ਕੁਚਲ ਕੁਚੀਲ ਬਿਖਲੀ ਪਤੇ,
ਇੱਕ ਕੁਚਲ ਹਨ, ਬਦਚਲਨ ਹਨਗੇ ਸਰੀਰ ਕਰਕੇ, ਖੋਟੀਆਂ ਚਾਲਾਂ ਕਰਦੇ ਰਹਿੰਦੇ, ਬਦਮਾਸ਼ੀਆਂ ਕਰਦੇ ਰਹਿੰਦੇ ਹੈ। ਕੁਚੀਲ ਇੰਦਰੀਆਂ ਕਰਕੇ ਅਪਵਿੱਤਰ ਹਨਗੇ ਅਤੇ ਇੰਦਰੀਆਂ ਕਰਕੇ ਕੂੜ ਬੋਲਦੇ ਹੈ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਤੇ ਬਿਖਲੀ ਪਤੇ ਬੇਸਵਾ ਦੇ ਪਤੀ ਦੀ ਨਿਆਈ ਹਨਗੇ, ਕੰਜਰਾਂ ਦੀ ਨਿਆਈ ਉਹ ਹਨਗੇ। ਬਿਖਲੀਪ ਤੇ ਵਿਸ਼ਿਆਂ ਵਿੱਚ ਲਿਬੜੇ ਹੋਏ ਹਨ, ਹਰ ਵਕਤ ਭ੍ਰਿਸ਼ਟ ਰਹਿੰਦੇ ਹਨ ਵਿਸ਼ਿਆਂ 'ਚ।
ਨਾਵਹੁ ਆਪ ਖੁਆਏ।
ਨਾਮ ਵੱਲੋਂ ਜਿਨ੍ਹਾਂ ਦੇ ਮਨਾਂ ਨੂੰ ਆਪ ਖੁਆਏ ਭੁਲਾ ਦਿੱਤਾ, ਇਹ ਹਾਲਤ ਹੈ ਉਹਨਾਂ ਦੀ।
ਨਾ ਊਨ ਸਿੱਧ ਨਾ ਬੁੱਧ ਹੈ ਨਾ ਸੰਜਮੀ,
ਨਾ ਅਤੇ ਨਾ ਉਹਨਾਂ ਕੋਈ ਰਿੱਧੀਆਂ ਸਿੱਧੀਆਂ ਅਣਮਾ ਮਹਿਮਾ ਆਦਿਕ ਹਨ, ਨਾ ਸ਼ਾਸਤਰ ਗਿਆਨ ਦੀ ਬੁੱਧੀ ਹੈ, ਨਾ ਸੰਜਮੀ ਇੰਦਰੀਆਂ ਦਾ ਦਮਨ ਕਰਨ ਰੂਪ ਸਾਧਨ ਕਰਨ ਵਾਲੇ ਸੰਜਮੀ ਹਨ।
ਫਿਰਹਿ ਉਤਵਤਾਏ।
ਉਹ ਤਾਂ ਮਾਰਾ ਉਤ ਬਤਾਏ ਅਵੈਰਤਾਈਆਂ 'ਚ ਤੁਰੇ ਫਿਰਦੇ ਹੈ। ਉਤ ਬਤਾਏ ਅਵੇਹਤ ਕਰਮ, ਸ਼ਾਸਤਰ ਤੋਂ ਉਲਟ ਨਿਖਿੱਧ ਕਰਮ ਕਰਨ ਵਾਲੇ ਤੁਰੇ ਫਿਰਦੇ ਹਨ।
ਨਜ਼ਰ ਕਰੇ ਜਿਸ ਆਪਣੀ,
ਜਿਨ੍ਹਾਂ ਦੇ ਉੱਤੇ ਮਹਾਰਾਜ ਕਿਰਪਾ ਦ੍ਰਿਸ਼ਟੀ ਆਪਣੀ ਕਰ ਦਿੰਦੇ ਹੋ,
ਤਿਸਨੂੰ ਭਾਵਨੀ ਲਾਏ।
ਉਹਨਾਂ ਨੂੰ ਸਾਧ ਸੰਗਤ ਦੇ ਨਾਲ ਭਾਵਨੀ ਸਰਧਾ ਲਾ ਦਿੰਦੇ ਹੋ ਆਪ।
ਸਤ ਸੰਤੋਖ ਇਹ ਸੰਜਮੀ,
ਉਹ ਸਤ ਬੋਲਦੇ ਐ, ਸੰਤੋਖ ਰੱਖਦੇ ਲੋਭ ਵੱਲੋਂ ਅਤੇ ਕੂੜ ਵੱਲੋਂ ਸਤ ਰੱਖਦੇ ਐ, ਸੰਤੋਖ ਰੱਖਦੇ ਲੋਭ ਵੱਲੋਂ। ਇਹ ਸੰਜਮੀ ਸਾਧਨਾ ਕਰਨ ਵਾਲੇ ਹਨ, ਇੰਦਰੀਆਂ ਦਮਨ ਕਰਨ ਵਾਲੇ।
ਮਨ ਨਿਰਮਲ ਸ਼ਬਦ ਸੁਣਾਏ।
ਇਉਂ ਜਿਨ੍ਹਾਂ ਦੇ ਮਨ ਨਿਰਮਲ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਸ਼ਬਦ ਉਪਦੇਸ਼ ਗੁਰੂ ਸਾਹਿਬ ਸੁਣਾਉਂਦੇ ਹਨ।
ਲੇਖਾ ਪੜ ਨਾ ਪੂਚੀਐ,
ਜੇ ਭਈ ਹਿਸਾਬ ਕਿਤਾਬ ਵੇਦਾਂਤ ਸ਼ਾਸਤਰ 'ਚ ਚਾਰ ਸਾਧਨ ਦੱਸੇ ਹੈ, ਚਾਰ ਇਹ ਬਹਿਰੰਗ ਸਾਧਨ ਹੈ, ਚਾਰ ਅੰਤਰੰਗ ਸਾਧਨ ਹਨਗੇ। ਇਸੇ ਪ੍ਰਕਾਰ ਸਕਾਮ ਕਰਮ ਪਹਿਲਾਂ ਬਹਿਰੰਗ ਰਹਿ ਜਾਂਦੇ ਹੈ, ਨਿਖਿੱਧ ਕਰਮਾਂ ਦਾ ਤਿਆਗ ਕਰਕੇ ਇਸ ਪ੍ਰਕਾਰ 8 ਸਾਧਨ ਜਿਹੜੇ ਦੱਸੇ ਨੇ, ਵਿਰਾਗ ਵੇ ਖੜਸੰਤੀ ਮੋਖ ਇੱਛਾ ਸਰਵਣ ਮੰਨਣ ਧਿਆਸਨ ਤਤ ਦਾ ਸੋਧਨ ਇਤਿਆਦਿਕ, ਇਹ ਲੇਖਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਜਮ ਨੇਮ ਆਸਣ ਪ੍ਰਾਣਾਯਾਮ ਪ੍ਰਤਿਆਹਾਰ ਧਾਰਨਾ ਧਿਆਨ ਸਮਾਧ, ਇਹ ਯੋਗ ਦੇ 8 ਅੰਗ ਵੀ ਇੱਕ ਲੇਖਾ ਹੈ। ਇਹ ਲੇਖੇ ਦੀਆਂ ਗੱਲਾਂ ਪੜ੍ਹ ਕਰਕੇ ਐਵੇਂ ਕਰਮ ਕਾਂਡ ਦਾ ਹੈ, ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਿਖਿੱਧ, ਇਹ ਲੇਖੇ ਦੀਆਂ ਗੱਲਾਂ ਪੜ੍ਹ ਕਰਕੇ ਵੇਦ ਪੁਰਾਣਾ ਸ਼ਾਸਤਰਾਂ ਦੁਆਰਾ ਨਹੀਂ ਪਹੁੰਚੀਏ, ਸਰੂਪ ਵਿੱਚ ਨਹੀਂ ਪਹੁੰਚ ਹੋ ਸਕਦੀ।
ਕਥ ਕਹਿਣੈ ਅੰਤ ਨਾ ਪਾਏ।
ਬਥੇਰੇ ਲੋਕ ਕਥੀਆਂ ਹੋਈਆਂ ਕਥਾ ਨੂੰ ਕਹਿਣ ਵਾਲੇ ਹੋ ਕੇ ਕਥਨ ਕਰਦੇ ਐ, ਆਪਦੇ ਕਹਿਣੇ ਕਰਕੇ ਕਥਾ ਦਾ ਅੰਤ ਨਹੀਂ ਪਾਇਆ ਜਾਂਦਾ। ਕਥਨ ਵਾਲੇ ਜਿਹੜੇ ਹੈ ਕਥਾ ਦੇ ਤਾਈਂ ਉਹਨਾਂ ਦਾ ਵੀ ਅੰਤ ਨਹੀਂ ਪਾਇਆ ਜਾਂਦਾ, ਉਹਨਾਂ ਦੇ ਪਾਸੋਂ ਤੇਰਾ ਅੰਤ ਨਹੀਂ ਪਾਇਆ ਜਾਂਦਾ।
ਗੁਰ ਤੇ ਕੀਮਤ ਪਾਈਐ,
ਇਹ ਤਾਂ ਪੁਸਤਕ ਪੜ੍ਹਨ ਨਾਲ ਨਹੀਂ ਪ੍ਰਾਪਤੀ ਹੁੰਦੀ, ਸਤਿਗੁਰਾਂ ਦੁਆਰਾ ਹੀ ਆਪਦੀ ਪ੍ਰਾਪਤੀ ਰੂਪ ਕੀਮਤ ਨੂੰ ਪਾਈਦਾ ਹੈ।
ਸੱਚ ਸ਼ਬਦ ਸੋਝੀ ਪਾਏ।
ਸੱਚੇ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਸੋਝੀ ਸਮਝ ਪਾਈ ਜਾਂਦੀ ਹੈ।
ਇਹੋ ਮਨ ਦੇਹੀ ਸੋਧ ਤੂੰ,
ਹੇ ਮੇਰੇ ਪਿਆਰੇ ਮਨਾ, ਤੂੰ ਦੇਹ ਦੇ ਅੰਦਰ ਖੋਜ ਕਰ, ਸੋਧਣਾ ਕਰ।
ਗੁਰ ਸ਼ਬਦ ਵਿਚਾਰ।
ਗੁਰੂ ਸਾਹਿਬ ਦੇ ਸ਼ਬਦ ਦੀ ਜਿਹੜੀ ਵਿਚਾਰ ਕਰਨੀ ਹੈ, ਦੇਹ ਨੂੰ ਸੋਧਣਾ ਹੈ, ਖੋਜਣਾ ਹੈ ਦੇਹ ਦੇ ਅੰਦਰੋਂ।
ਨਾਨਕ ਇਸ ਦੇਹੀ ਵਿੱਚ ਨਾਮ ਨਿਧਾਨ ਹੈ,
ਇਸ ਦੇਹ ਦੇ ਅੰਦਰ, ਬੁੱਧੀ ਦੇ ਅੰਦਰ ਨਾਮ ਦਾ ਖਜ਼ਾਨਾ ਹੈ, ਸਤਿਗੁਰੂ ਜੀ ਕਹਿੰਦੇ ਹਨ।
ਪਾਈਐ ਗੁਰ ਕੈ ਹੇਤ ਅਪਾਰ।
ਆਪੋ ਨਹੀਂ ਪਾਇਆ ਜਾਂਦਾ, ਸਤਿਗੁਰਾਂ ਦੇ ਨਾਲ ਪਾਰਾਵਾਰ ਤੋਂ ਰਹਿਤ ਪਿਆਰ ਕਰੀਏ ਤਾਂ ਇਹ ਦਾਤ ਪਾਈ ਦੀ, ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਆਸਾ ਮਹੱਲਾ ਤੀਜਾ। ਸੱਚ ਰਤੀਆ ਸੁਹਾਗਣੀ,
ਜਿਹੜੀਆਂ ਸੱਚੇ ਨਾਮ ਵਿੱਚ ਰੰਗੀਆਂ ਹੋਈਆਂ, ਉਹ ਗੁਰਮੁਖ ਮਹਾਂਪੁਰਖ ਸੁਹਾਗ ਆਨੰਦ ਵਾਲੀਆਂ ਮਹਾਤਮਾ ਹਨ,
ਜਿਨ੍ਹਾਂ ਗੁਰ ਕੈ ਸ਼ਬਦ ਸੀਗਾਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਦੇ ਸ਼ਿੰਗਾਰਾਂ ਨੂੰ ਸ਼ਿੰਗਾਰਿਆ ਹੈ।
ਘਰ ਹੀ ਸੋ ਪਿਰ ਪਾਇਆ,
ਉਹ ਘਰ ਦੇ ਵਿੱਚੋਂ ਹੀ ਪਤੀ ਹਿਰਦੇ ਦੇ ਅੰਦਰੋਂ, ਅੰਤःਕਰਨ ਦੇ ਅੰਦਰੋਂ ਹੀ, ਸਾਧ ਸੰਗਤ ਰੂਪੀ ਘਰ ਵਿੱਚੋਂ ਹੀ ਉਸ ਪਤੀ ਅਕਾਲ ਪੁਰਖ ਨੂੰ ਪਾ ਲਿਆ ਹੈ।
ਸੱਚਾ ਸ਼ਬਦ ਵਿਚਾਰ।
ਇਹ ਮਨੁੱਖਾ ਜਨ ਰੂਪੀ ਘਰ ਦੇ ਵਿੱਚ ਹੀ ਸੱਚੇ ਪਤੀ ਨੂੰ ਪਾ ਲਿਆ ਹੈ, ਸੱਚੇ ਗੁਰਾਂ ਦੇ ਸ਼ਬਦ ਦੀ ਜਿਨ੍ਹਾਂ ਨੂੰ ਵਿਚਾਰ ਕੀਤੀ ਹੈ।
ਅਵਗਣ ਗੁਣੀ ਬਖਸਾਇਆ,
ਜਿਹੜੇ ਔਗਣ ਹੈ, ਗੁਣੀ ਪੁਰਖਾਂ ਦੇ ਨਾਲ ਮਿਲ ਕਰਕੇ ਔਗਣਾਂ ਨੂੰ ਬਖਸ਼ਾ ਲਿਆ ਗੁਣਾਂ ਦੁਆਰਾ। ਸੱਤ ਆਦਿਕ ਧਾਰਨੇ ਕਰਕੇ ਝੂਠ ਛੱਡ ਦਿੱਤਾ, ਸੰਤੋਖ ਧਾਰਨੇ ਕਰਕੇ ਲੋਭ ਛੁੱਟ ਗਿਆ, ਇਹ ਔਗਣਾਂ ਨੂੰ ਗੁਣਾਂ ਕਰਕੇ ਬਖਸ਼ਾ ਲਿਆ।
ਹਰ ਸਿਉ ਲਿਵ ਲਾਈ।
ਹਰੀ ਅਕਾਲ ਪੁਰਖ ਨਾਲ ਲਿਵ ਬਿਰਤੀ ਲਗਾਉਣਾ ਕੀਤੀ ਬ੍ਰਹਮਾਕਾਰ ਕਰਕੇ।
ਹਰ ਵਰ ਪਾਇਆ ਕਾਮਣੀ,
ਉਹਨਾਂ ਕਾਮਣੀ ਚਾਹਵਾਨ ਜਗਿਆਸੂ ਰੂਪ ਸਖੀਆਂ ਨੇ ਹਰੀ ਰੂਪ ਵਰਪਤੀ ਨੂੰ ਪਾ ਲਿਆ, ਭਾਸ਼ ਬਿਰਤੀਆਂ ਸਾਖੀ ਚੇਤਨ ਨੂੰ।
ਗੁਰ ਮੇਲ ਮਿਲਾਈ।
ਗੁਰੂ ਸਾਹਿਬ ਜੀ ਨੇ ਜਿਨ੍ਹਾਂ ਨੂੰ ਨਾਮ ਦੇ ਮੇਲ 'ਚ ਮਿਲਾਇਆ ਹੈ, ਜਿਨ੍ਹਾਂ ਨੂੰ ਪਰਮੇਸ਼ਰ ਪੂਰਬਲੇ ਕਰਮਾਂ ਦੇ ਪ੍ਰੇਰੇ ਹੋਏ ਨੇ, ਗੁਰਾਂ ਦੇ ਮੇਲ 'ਚ ਮਿਲਾਇਆ ਹੈ। ਗੁਰੂ ਨੇ ਨਾਮ ਦੁਆਰਾ ਪਰਮੇਸ਼ਰ ਦੇ ਮੇਲ 'ਚ ਮਿਲਾ ਦਿੱਤਾ ਹੈ।
ਰਹਾਉ ਇਕ ਪਿਰ ਹਦੂਰ ਨਾ ਜਾਣਨੀ,
ਇੱਕ ਐਸੀਆਂ ਹਨ ਪਤੀ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਨਹੀਂ ਜਾਣਦੀਆਂ, ਉਹ ਦੂਜੇ ਦੇਵੀ ਦੇਵਤਿਆਂ ਦੇ ਭਰਮ ਵਿੱਚ ਭੁੱਲਣ ਚ ਆ ਰਹੀਆਂ ਹਨ।
ਦੂਜੈ ਭਰਮ ਭੁਲਾਏ। ਕਿਉ ਪਾਇਨ ਦੁਹਾਗਣੀ,
ਉਹ ਛੁੱਟੜ ਹੋਈਆਂ ਪਰਮੇਸ਼ਰ ਤੋਂ ਬੇਮੁਖ ਗੁਰਾਂ ਦੇ ਸ਼ਬਦ ਨੂੰ ਸੁਣ ਕੇ ਕਮਾਇਆ ਨਹੀਂ, ਕਿਵੇਂ ਪਰਮੇਸ਼ਰ ਨੂੰ ਪਾ ਸਕਣ।
ਦੁਖੀ ਰਹਿਣ ਵਿਹਾਏ।
ਉਹਨਾਂ ਦੀ ਦੁਖੀ ਹੋਇਆਂ ਦੀ ਰਹਿਣ ਅਵਸਥਾ ਗੁਜ਼ਰਦੀ ਹੈ।
ਜਿਨ ਕੈ ਮਨ ਸੱਚ ਵਸਿਆ,
ਜਿਨ੍ਹਾਂ ਦੇ ਮਨ 'ਚ ਸੱਚਾ ਨਾਮ ਵਸ ਗਿਆ ਹੈ, ਉਹ ਸੱਚੀ ਭਗਤੀ ਕਰਨ ਉਪਕਾਰ ਨੂੰ ਕਮਾਉਂਦੇ ਹਨ।
ਸੱਚੀ ਕਾਰ ਕਮਾਏ। ਅਨਦਿਨ ਸੇਵਹਿ ਸਹਿਜ ਸਿਉ,
ਰਾਤ ਨੇ ਸ਼ਾਂਤੀ ਦੇ ਸਹਿਜ ਸਹਿਜ ਨਿਰਜਤਨ ਹੋ ਕਰਕੇ ਪਰਮੇਸ਼ਰ ਦਾ ਸੇਵਨ ਕਰਦੇ ਹੈ, ਸਿਉ ਸਾਥ Simran ਦੇ।
ਸੱਚੇ ਮਾਹਿ ਸਮਾਏ।
ਉਹ ਸੱਚੇ ਵਿੱਚ ਸਮਾ ਜਾਂਦੇ ਹੈ, ਸ਼ਾਂਤੀ ਦੇ ਸਹਿਜ ਸੁਤੇ ਸੇ ਨਿਰਜਤਨ ਜੋ ਸੇਵਨ ਕਰੀ ਜਾਂਦੇ ਹਰ ਵਕਤ।
ਦੁਹਾਗਣੀ ਭਰਮ ਭੁਲਾਈਆ,
ਛੁੱਟੜ ਜਿਹੜੀਆਂ ਇਸਤਰੀਆਂ ਉਹ ਭਰਮ 'ਚ ਭੁੱਲਣ 'ਚ ਆ ਗਈਆਂ ਹਨ।
ਕੂੜ ਬੋਲ ਬਿਖ ਖਾਹੇ।
ਉਹ ਝੂਠ ਬੋਲਦੀਆਂ ਤੇ ਵੀ ਵਿਸ਼ਿਆਂ ਦੀ ਵੀ ਉਹ ਭੋਗਦੀਆਂ ਖਾਂਦੀਆਂ। ਇਸ ਪ੍ਰਕਾਰ ਹੈ ਦੁਹਾਗਣੀ ਛੁੱਟੜ ਦੀ ਨਿਆਈ ਜਿਹੜੇ ਪਰਮੇਸ਼ਰ ਤੋਂ ਬੇਮੁਖ ਲੋਕ ਹੈ, ਉਹ ਰੂਹਾਂ ਭਰਮ 'ਚ ਭੁੱਲਣ 'ਚ ਆ ਗਈਆਂ ਹਨ।
ਕੂੜ ਬੋਲ ਬਿਖ ਖਾਹੇ,
ਝੂਠੇ ਪਦਾਰਥਾਂ ਵਾਸਤੇ ਝੂਠ ਬੋਲਦੇ ਹੈ ਤੇ ਵਿਸ਼ਿਆਂ ਦੀ ਵਿਉ ਨੂੰ ਖਾਂਦੇ ਹਨ, ਫਿਰ ਆਪਣੇ ਆਪ ਨੂੰ ਜਤੀ ਸਤੀ ਕਹਾਉਂਦੇ ਹੈ।
ਪਿਰ ਨਾ ਜਾਣਨ ਆਪਣਾ।
ਆਪਣਾ ਪਤੀ ਜੋ ਸਰਬ ਕਾ ਆਤਮਾ ਰੂਪ ਬ੍ਰਹਮ ਹੈ, ਉਸ ਨੂੰ ਜਾਣਦੀਆਂ ਨਹੀਂ।
ਸੁੰਨੀ ਸੇਜ ਦੁਖ ਪਾਹੇ।
ਉਹਨਾਂ ਦੀ ਅੰਤःਕਰਨ ਰੂਪੀ ਜਿਹੜੀ ਸੇਜ ਹੈ ਸੁੰਨੀ ਹੈ, ਪਰਮੇਸ਼ਰ ਆਸ ਸੁਖਿਆਤ ਉਹਨਾਂ ਦੇ ਅੰਦਰ ਪ੍ਰਗਟ ਨਹੀਂ ਹੋਇਆ, ਇਸ ਕਰਕੇ ਜੰਮਣ ਮਰਨ ਦਾ ਹੀ ਦੁੱਖ ਪਾਉਂਦੀਆਂ ਹਨ।
ਸੱਚਾ ਸਾਹਿਬ ਏਕ ਹੈ,
ਜਿਨ੍ਹਾਂ ਦਾ ਸੱਚਾ ਜਾਣਿਆ ਕਿ ਸਾਹਿਬ ਮਾਲਕ ਮਾਇਆ ਬਿਰਤੀ ਵਾਲੇ ਕੋਈ ਪਰਮੇਸ਼ਰ ਹੈ।
ਮਤ ਮਨ ਭਰਮ ਭੁਲਾਹੇ।
ਮਨ ਨੂੰ ਸਿੱਖਿਆ ਦਿੰਦੇ ਮਤਾ ਮਨਾ ਭਰਮ ਚ ਭੁੱਲੀ, ਕੋਈ ਪਰਮੇਸ਼ਰ ਹੈ ਸਾਰਿਆਂ ਦਾ ਪਤੀ।
ਗੁਰ ਪੂਛ ਸੇਵਾ ਕਰਹਿ,
ਸਤਿਗੁਰੂ ਸਾਹਿਬ ਜੀ ਨੂੰ ਪੁੱਛ ਕਰਕੇ ਜੇ ਮਹਾਰਾਜ ਦੀ ਸੇਵਾ ਭਗਤੀ ਕਰੀਏ,
ਸਚ ਨਿਰਮਲ ਮਨ ਵਸਾਹੇ।
ਸੱਚਾ ਉਹ ਨਿਰਮਲ ਉਜਲ ਮਨ ਦੇ ਵਿੱਚ ਮੰਨਣ ਹੁੰਦਾ ਹੈ ਤੇ ਫਿਰ ਮਨ ਚ ਆ ਕੇ ਵਸ ਜਾਂਦਾ ਹੈ।
ਸੁਹਾਗਣੀ ਸਦਾ ਪਿਰ ਪਾਇਆ,
ਸੁਹਾਗਵੰਤੀਆਂ ਨੂੰ ਸਦਾ ਵਾਹਿਗੁਰੂ ਪਤੀ ਨੂੰ ਪਾ ਲਿਆ ਹੈ।
ਹਉਮੈ ਆਪ ਗਵਾਏ।
ਸੁਹਾਗਣੀਆਂ ਕੌਣ ਹੈ? ਜਿਹਨਾਂ ਦੇਹ ਦੀ ਹਉਮੈ ਮੇਟ ਦਿੱਤੀ ਹੈ, ਆਪਣੇ ਗੁਣਾਂ ਦਾ ਆਪਾ ਭਾਵ ਹੰਕਾਰ ਗਵਾ ਦਿੱਤਾ ਹੈ।
ਫਿਰ ਸੇਤੀ ਅਨਦਿਨ ਗਹਿ ਰਹੀ,
ਉਹ ਵਾਹਿਗੁਰੂ ਦੇ ਨਾਲ ਰਾਜ ਨੇ ਗਏ ਪਕੜ ਕਰਕੇ ਚਿੱਤ ਨੂੰ ਉਸ ਵਿੱਚ ਗ੍ਰਹਿਣ ਕਰ ਰਹੀ, ਸਥਿਤ ਹੋ ਰਹੀ ਹੈ।
ਸੱਚੀ ਸੇਜ ਸੁਖ ਪਾਏ।
ਸੱਚੀ ਗਹਿ ਦਾ ਚੋ ਕੇ ਭੇਦ ਹੋ ਰਹੇ, ਜਿਵੇਂ ਜਲ ਜਲ ਮਿਲਿਆ ਹੁੰਦਾ। ਸੱਚੀ ਅੰਤःਕਰਨ ਰੂਪੀ ਸਰਦਾ ਰੂਪੀ ਸੇਜਾ ਹੈ ਉਹਨਾਂ ਦੀ, ਸੁਖ ਸਰੂਪ ਨੂੰ ਪਾ ਲਿਆ ਹੈ।
ਮੇਰੀ ਮੇਰੀ ਕਰ ਗਏ,
ਜਿਹੜੇ ਲੋਕ ਮੇਰੀ ਜਰ ਹੈ ਜੋਰੂ ਨੂੰ ਕਰਦੇ ਚਲੇ ਗਏ, ਮੇਰੀ ਮੇਰੀ ਕੈਰੋਂ ਕਰਤੇ, ਉਹਨਾਂ ਦੇ ਪੱਲਾ ਹਿਰਦੇ 'ਚ ਕੋਈ ਗੁਣ ਨਹੀਂ ਪ੍ਰਾਪਤ ਹੋਇਆ ਹੈ।
ਪੱਲੇ ਕਿਛ ਨਾ ਪਾਏ। ਮਹਿਲ ਨਾਹੀ ਦੁਹਾਗਣੀ,
ਉਹ ਛੁੱਟੜ ਇਸਤਰੀਆਂ ਦੀ ਨਿਆਈ ਜਿਹੜੇ ਹਨ, ਉਹਨਾਂ ਨੂੰ ਮਹੱਲ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਅੰਤ ਗਈ ਪਛਤਾਏ।
ਅੰਤ ਨੂੰ ਪਸ਼ਚਾਤਾਪ ਕਰਦੀ ਪਰਲੋਕ ਨੂੰ ਚਲੀ ਗਈ।
ਸੋ ਪਿਰ ਮੇਰਾ ਏਕ ਹੈ,
ਉਹ ਸੋ ਤਤਪਦ ਦਾ ਲੱਖ ਅਰਥ ਰੂਪ, ਸੋ ਜੋ ਪਰੋਖ ਹੋ ਕੇ ਪਾਲਣਾ ਕਰਨ ਵਾਲਾ ਹੈ, ਵੇਦ ਸ਼ਾਸਤਰੀ ਕਰਕੇ ਪ੍ਰਤੀਪਾਦ ਹੈ, ਉਹ ਮੇਰਾ ਪਤੀ ਕੋਈ ਅਦਵੈਤ ਰੂਪ ਪਰਮੇਸ਼ਰ ਹੈ।
ਏਕਸ ਸਿਉ ਲਿਵ ਲਾਏ।
ਹੇ ਸਖੀ, ਉਸ ਇੱਕ ਪਰਮੇਸ਼ਰ ਦੇ ਨਾਲ ਹੀ ਬਿਰਤੀ ਨੂੰ ਜੋੜਨਾ ਕਰ।
ਨਾਨਕ ਜੇ ਸੁਖ ਲੋੜ ਹੈ ਕਾਮਣੀ,
ਇਹ ਚਾਹਵਾਨ ਜਗਿਆਸੂ ਰੂਪ ਇਸਤਰੀਏ, ਜੇ ਸੁਖ ਲੋੜਦੀ ਹੈ
ਹਰ ਕਾ ਨਾਮ ਮਨ ਵਸਾਏ।
ਤਾਂ ਮਹਾਰਾਜ ਸਾਹਿਬ ਦੇ ਅੰਮ੍ਰਿਤ ਨਾਮ ਨੂੰ ਸਰਵਣ ਕਰਕੇ ਮੰਨਣ ਕਰਕੇ ਵਸਾ ਕਮਾਉਣਾ ਕਰ, ਮਨ ਚ ਵਸਾ ਲੈ।